ਕਿਵੇਂ ਐ? ਹੋਰ?
ਕੀ ਹਾਲ ਐ?
ਠੀਕ ਐ। ਉਹ ਮੈਂ ਕਿਹਾ ਚੱਲ।
ਨਹੀਂ ਬੰਨੀ ਹੋਣਾ ਰੰਗ ਹੈ। ਹੋਰ ਸੁਣਾ?
ਠੀਕ ਐ। ਹੋਰ ਫਿਰ?
ਵਧੀਆ, ਵਧੀਆ, ਵਧੀਆ। ਤੂੰ ਆ ਤਾਂ ਮੈਂ ਕਈ ਦਿਨ ਦੱਸਿਆ ਨਹੀਂ।
ਹਾਂ, ਕਿੱਧਰ ਗਿਆ ਸੀ?
ਉਹ ਤੈਨੂੰ ਪਤਾ ਐ ਰਿਸ਼ਤੇਦਾਰੀ 'ਚ ਯਾਰ ਛੜੇ ਬੰਦੇ ਦੀ ਕਾਹਦੀ ਜ਼ਿੰਦਗੀ, ਤੈਨੂੰ ਪਤਾ ਆਪਾਂ ਨੂੰ ਜਿੱਧਰ ਮਰਜ਼ੀ ਧੱਕ ਦਿੰਦੇ।
ਕੀ, ਕੀ, ਕਿਹਨੇ ਕਿਹਾ?
ਓਏ ਆਪਣੀ ਛੜੇ ਬੰਦੇ ਦੀ ਕੋਈ ਜ਼ਿੰਦਗੀ ਐ, ਜਿੱਧਰ ਜਾਣਾ ਪੈਂਦਾ ਭਰਾਵਾ।
ਭਾਈ ਸਾਹਿਬ, ਆਪਣੇ ਆਪ ਨੂੰ ਕਹਿ, ਮੈਂ ਨਹੀਂ ਛੜਾ ਰਿਹਾ।
ਕਿਉਂ?
ਤੈਨੂੰ ਨਹੀਂ ਪਤਾ।
ਤੇ ਮੈਂ ਆਏ ਹੁਣ ਸਿੱਧਾ ਇੱਧਰੋਂ ਆ ਗਿਆ ਘਰੇ, ਚੋਲਾ ਰੱਖ ਕੇ ਆਇਆ।
ਅੱਛਾ, ਮੈਂ ਕੀ ਤੁਹਾਡੇ ਘਰੇ ਪਤਾ ਹੋਵੇ?
ਨਾ।
ਮੇਰਾ ਤਾਂ ਭਾਈ ਸਾਹਿਬ ਸਭ ਕੁਝ ਪੱਕਾ ਹੋ ਗਿਆ, ਅਗਲੇ ਸੋਮਵਾਰ ਤੋਂ ਬਰਾਤ ਐ।
ਆ।
ਤੇਰੀ ਸਹੁੰ ਪਾਉਂਦਾ, ਵਾਹ ਤੇਰੇ। ਤਾਂ ਹੀ ਤਾਂ ਲਾਈ ਜਾਂਦਾ ਘੁੱਟ, ਮੈਂ ਫਿਰ ਟਾਈਮ ਨਹੀਂ ਮਿਲਣਾ।
ਚੌੜ ਤਾਂ ਨਹੀਂ ਕਰਦਾ?
ਦੁਰ ਫਿੱਟੇ ਮੂੰਹ ਤੇਰੇ, ਚੌੜ ਕਾਹਦੀ ਐ ਇਹ?
ਮੇਰੀ ਗੱਲ ਸੁਣ। ਆ ਪੱਕੀ ਜਿਹੀ ਉਮਰ ਚ ਆ ਕੇ ਹੋ ਤਾਂ ਜਾਂਦਾ, ਪਰ ਸਿਰੇ ਨਹੀਂ ਚੜ੍ਹਦਾ, ਲਾ ਲਾ ਸ਼ਰਤ।
ਦੱਸ, ਹੈ ਬੇਵਕੂਫ ਨਾ ਹੋਵੇ ਤਾਂ।
ਉਹ ਮੈਂ ਤਾਂ ਗੱਲ ਕਰਦਾ।
ਕੀ ਗੱਲ ਕਰਦਾ ਤੂੰ?
ਕਮਾਲ ਹੋ ਗਈ।
ਤੇਰਾ ਮੂੰਹ ਤਾਂ ਪਾਟੀ ਗੱਖੜੀ ਵਰਗਾ ਹੋ ਗਿਆ ਗੱਲ ਸੁਣਨ ਸਾਰ। ਜਾ ਯਾਰ।
ਉਹ ਖੁਸ਼ੀ ਐ।
ਆਹ, ਇਹ ਖੁਸ਼ੀ ਹੁੰਦੀ ਐ? ਝੀਂਗਾ ਮੱਛੀ ਵਰਗਾ ਮੂੰਹ ਕਰਕੇ ਪਰੇ ਜਿਹੇ ਨੂੰ ਤੇ ਊਂ ਹੀ ਕਰੀ ਜਾਂਦਾ ਹੋਰੂ ਜੀ।
ਕਰ ਕਿਹਨੇ ਦਿੱਤਾ ਇਹਨੂੰ?
ਕੀ?
ਕੁਝ ਨਹੀਂ, ਮੈਂ ਕਿਹਾ ਵੀ ਰਿਸ਼ਤਾ ਕਿਹਨੇ ਕਰਾਇਆ?
ਰਿਸ਼ਤਾ ਮੈਨੂੰ ਉਹਨੇ ਮੱਖਣ ਕੇ ਬਿੱਕਰ ਨੇ।
ਅੱਛਾ, ਮੱਖਣ ਕੇ ਬਿੱਕਰ ਨੇ। ਤੇ ਆਪਣਾ ਕਿੰਨੀਆਂ ਭੈਣਾਂ?
ਹੈ ਨਹੀਂ ਭਰਾਵਾ, ਵੈਕੈਂਸੀ ਹੈ ਨਹੀਂ, ਇੱਕੋ ਹੀ ਹੈ ਜਿਹੜੀ ਮੈਨੂੰ ਮੰਗੀ ਹੈ।
ਇੱਕ ਹੀ ਕੁੜੀ ਹੈ?
ਹਾਂ, ਨਿੱਕੀ ਕੁੜੀ ਹੈ, ਬਹੁਤ ਸੋਹਣੀ ਸੁਨੱਖੀ ਹੈ।
ਚਾਚੇ ਤਾਇਆਂ ਦੇ ਹੁੰਦੀਆਂ, ਕਰ ਦਿੰਦੇ ਹੁੰਦੇ ਆ, ਲਾ ਲਾ ਸ਼ਰਤ।
ਆਪਦੇ ਵਾਰੀ ਸ਼ਰਤਾਂ ਲਾਈ ਜਾਂਦਾ, ਮੇਰੇ ਵਾਰੀ ਖੁਸ਼ੀ ਨਹੀਂ ਹੋਈ।
ਉਹ ਖੁਸ਼ੀ ਹੋਈ ਐ।
ਹੋਈ ਹੈ ਖੁਸ਼ੀ।
ਹਾਂ, ਵਿਆਹ ਕਦੋਂ ਐ?
ਯਾਰ, ਸੋਮਵਾਰ ਦਾ ਤੈਨੂੰ ਆਖੀ ਜਾਂਦਾ, ਭੁੱਲ ਗਿਆ? ਮੈਂ ਤਾਂ ਅੱਜ ਹੀ ਵਿਹਲਾ ਸੀ। ਕੱਲ੍ਹ ਨੂੰ ਦਰਜੀ ਦੇ ਜਾਣਾ ਹੈ, ਫਿਰ ਉਹ ਕੱਪੜੇ ਖਰੀਦਣੇ ਆ, ਫਿਰ ਉੱਧਰ ਦੇਣੇ ਆ, ਮੇਜ਼ ਮੂਜ ਦੇ ਕੇ ਸਾਰਾ ਕੁਝ ਕਰਕੇ ਯਾਰ ਕੰਮ ਉੱਤੇ ਚੜ੍ਹੇ ਪਏ ਨੇ।
ਹਲਵਾਈ ਹਲੂਈ ਕਰਨਾ ਹੋਊਗਾ।
ਤੇ ਹੋਰ ਹਲਵਾਈ ਕਰਨਾ ਹੈ।
ਇੱਕ ਗੱਲ ਸੁਣ ਲੈ ਮੇਰੀ। ਟੈਂਕੂ ਨੂੰ ਨਾ ਕਰਿਓ।
ਹੋਰ ਕਿਹਨੂੰ ਕਰੀਏ? ਸਾਰਾ ਪਿੰਡ ਹੀ ਉਹਨੂੰ ਕਰਦਾ।
ਕਿਸੇ ਰਿਸ਼ਤੇਦਾਰ ਨੇ ਖਾਣੀ ਨਹੀਂ, ਸਾਰੇ ਭੱਜ ਜਾਣਗੇ, ਲਾ ਲਾ ਸ਼ਰਤ।
ਉਹ ਯਾਰ, ਤੂੰ ਇਹਨੂੰ ਪਾਸੇ ਰੱਖਿਆ ਕਰ। ਸ਼ਰਤ, ਸ਼ਰਤ।
ਆਦਤ ਆ ਯਾਰ, ਹੁਣ ਕੀ ਕਰਾਂ ਯਾਰ, ਨਹੀਂ ਗੱਲ ਹੁੰਦੀ ਐਵੇਂ।
ਮੇਰੇ ਵਾਰੀ ਤੈਨੂੰ ਬੜੀ ਆਦਤ ਆ ਗਈ ਹੁਣ।
ਹਾਂ।
ਥਾਪੇ ਵਰਗਾ ਕੱਢ ਖੜਦਾ ਹੱਥ, ਲਾ ਲੈ ਸ਼ਰਤ। ਇਹ ਕੀ ਗੱਲ ਹੈ?
ਲੈ, ਵੇਖ ਲੈ, ਮੈਂ ਚੱਲ ਕੇ ਆਇਆ ਦੂਰੋਂ, ਯਾਰ ਕਮਾਲ ਹੋ ਗਈ। ਨਾ ਬੰਦੇ ਨੇ ਵੇਖ ਆ ਪੀ ਜਾਂਦਾ, ਲੱਕੀ ਜਾਂਦਾ ਵੀ ਬੰਦਾ ਪੀ।
ਤੇ ਫਿਰ ਮੱਚਿਆ ਸੜਿਆ ਕਿਉਂ ਪਿਆ ਹੈਂ? ਖੁਸ਼ ਤਾਂ ਹੁੰਦਾ।
ਤੇ ਮੈਂ ਖੁਸ਼ ਹਾਂ।
ਹਾਂ, ਖੁਸ਼ ਹੈਂ।
ਹਾਂ, ਕਿੰਨਾ ਦਾ ਖੁਸ਼ ਹੈ?
ਇਹਨੂੰ ਹੋਇਆ ਵੇ? ਮੇਰੀ ਗੱਲ ਸੁਣ।
ਹਾਂ।
ਬਸ ਕਰ ਲਿਆ ਕਰ ਗੱਲਾਂ ਜਿਹੜੀਆਂ ਕਰਨੀਆਂ, ਸਿੱਧੀ ਗੱਲ ਤਾਂ ਇਹ ਹੈ ਵੀ ਸੋਮਵਾਰ ਤੋਂ ਬਾਅਦ ਯਾਰਾਂ ਨੂੰ ਤਾਂ ਵਿਹਲ ਮਿਲਣੀ ਨਹੀਂ ਗੀ।
ਉਹ ਕੋਈ ਨਹੀਂ ਬਾਈ, ਐਂ ਤਾਂ ਹੁੰਦਾ ਹੀ ਹੈ ਕਰ ਕਈ। ਮੇਰੀ ਗੱਲ ਸੁਣ। ਤੇ ਇਕੱਠ ਕੁੱਠ ਵਾਹਵਾ ਕਰਨਾ ਹੋਊਗਾ ਫਿਰ ਤਾਂ?
ਨਹੀਂ, ਬਾਪੂ ਆਂਹਦਾ ਸੀ ਵੀ ਲੱਟ ਜੇ ਬੰਦੇ ਨੂੰ ਕਿਸੇ ਨੂੰ ਨਹੀਂ ਲਿਜਾਣਾ ਗਾ, ਬਸ 10 ਬੰਦੇ ਲਿਜਾਣੇ ਆ ਚੱਜ ਦੇ ਚੱਜ ਦੇ, ਪੰਚਾਇਤ ਚੋਂ ਕੁਛ ਤਾਂ।
ਉਹਨਾਂ 10ਾਂ ਚ ਆਪਾਂ ਆਉਣਾ, ਸ਼ਰਤ ਲਾ ਲਾ।
<laughs> ਕਿੱਥੇ ਫਿਰਦਾ ਤੂੰ?
ਤੇਰਾ ਨਾਂ ਪਹਿਲਾਂ ਲਿਆ ਮੇਰੇ ਬਾਪੂ ਨੇ, ਕਹਿੰਦਾ ਉਹ ਜੇ ਲੱਟ ਜਾ ਵੜਿਆ ਨਾ ਚੱਪਣੂ ਤੇਰਾ ਜਾ, ਮੈਥੋਂ ਤਾਂ ਤੂੰ ਕੌਂਦਲੇ ਖਾ ਲੇਗਾ। ਮੈਂ ਕਿਹਾ ਨਹੀਂ ਲਿਜਾਂਦੇ, ਮੈਂ ਤਾਂ ਚੁੱਪ ਹੀ ਕਰ ਗਿਆ ਭਰਾਵਾ।
ਕਿਉਂ?
ਉਹ ਆਂਹਦਾ, ਉਹ ਤਾਂ ਜਿਹਦੇ ਵੀ ਜਾਂਦਾ ਬਰਾਤ ਬਰੂਤ ਚ ਸਗਨ ਤਾਂ ਦਿੰਦਾ ਆਂਹਦਾ, ਮੈਂ ਕਦੇ ਦੇਖਿਆ ਨਹੀਂ। ਡੱਫ ਲੈਂਦਾ ਜ਼ਿਆਦੇ ਤੇ ਲੋਕਾਂ ਦੇ ਆਂਹਦਾ ਝੋਲੀਆਂ 'ਚ ਹੀ ਕਰੀ ਜਾਂਦਾ ਛਾਲੀ। ਇਹ ਕੋਈ ਗੱਲ ਹੈ?
ਆ ਤੇਰਾ ਬਾਪੂ। ਤੇ ਗੱਲ ਸੁਣ ਮੇਰੀ, ਤੁਹਾਨੂੰ ਦੋਨੇ ਪਿਓ ਪੁੱਤਾਂ ਨੂੰ ਹਰੇਕ ਦੇ ਵਿਆਹ 'ਚ ਚੱਕ ਕੇ ਛੱਡ ਕੇ ਆਉਣੇ।
ਉਹ ਯਾਰ ਸਾਡਾ ਫੇਰ ਵੀ ਹੋਰ ਹਿਸਾਬ ਆ, ਤੂੰ ਤਾਂ ਸਗਨ ਵੀ ਨਹੀਂ ਦਿੰਦੇ, ਅਸੀਂ ਤਾਂ ਸਗਨ ਤਾਂ ਦਿੰਨੇ ਆ।
<laughs> ਤੇ ਪਕੌੜੇ ਵਾਲੇ ਚੱਕ ਕੇ ਲਿਆਉਣੇ ਉਹ। ਉਹ ਯਾਰ ਛੱਡ ਉਹਨੂੰ, ਗੱਲ ਸੁਣ।
ਉਹ ਤਾਂ ਪੀਤੀ ਖਾਧੀ 'ਚ ਬੰਦਾ ਮਾੜਾ ਮੋਟਾ ਖਾ ਲੈਂਦਾ, ਇਹਦਾ ਥੋੜ੍ਹਾ ਪਕੌੜੇ।
ਖਾ ਲੈਂਦਾ। ਮੇਰੀ ਗੱਲ ਸੁਣ। ਤੇ ਉਹ ਮੈਂ ਸੁਣਿਆ ਯਾਰ ਤੇਰਾ ਹੱਥ ਕੇ ਬਾਪੂ ਬਿਮਾਰ ਹੋ ਗਿਆ ਸੀਗਾ।
ਉਹ ਨਹੀਂ ਯਾਰ, ਤਿਲਕ ਕੇ ਡਿੱਗ ਪਿਆ ਸੀਗਾ, ਮੀਂਹ ਪੈਂਦਾ ਸੀਗਾ, ਤੈਨੂੰ ਪਤਾ ਬੁੜ੍ਹੇ ਪੰਗੇ ਤਾਂ ਲੈਣੋਂ ਹਟਦੇ ਨਹੀਂ।
ਨਹੀਂ ਹਟਦੇ ਗੇ।
ਉਹ ਡਲੇ ਜਿਹੇ ਚੱਕਣ ਲੱਗ ਗਿਆ ਵਿਹੜੇ ਚੋਂ, ਜਾ ਪਿਆ।
ਇਹ ਗੱਲ ਹੋਰ ਹੈ। ਅਧਰੰਗ ਹੋਈ ਹੋਊ, ਲਾ ਲਾ ਸ਼ਰਤ। ਉਹ ਪੱਕੀ ਜਿਹੀ ਉਮਰ 'ਚ ਹੋ ਜਾਂਦੀ ਆ ਕੇ ਯਾਰ।
ਨਹੀਂ ਯਾਰ, ਚੰਗਾ ਭਲਾ, ਊਂ ਹੀ ਬਸ।
ਤੇ ਤੇਰੇ ਮਾਸੜ ਨੂੰ ਨਹੀਂ ਹੋ ਗਈ ਸੀ?
ਡਾਕਟਰ ਨੇ ਕਿਹਾ ਆਰਾਮ ਕਰ ਥੋੜ੍ਹੇ ਦਿਨ।
ਸੁੱਖ ਨਾਲ 8 ਦਿਨ ਨਹੀਂ ਕੱਢਿਆ, ਕੱਢਦਾ ਇਹ ਵੀ, ਲਾ ਲਾ ਸ਼ਰਤ।
ਤੇਰੀ ਜੀਭ ਟੁੱਟ ਜੇ ਇਹੋ ਜਿਹੇ ਦੀ।
ਓ ਯਾਰ ਕਮਾਲ ਆ, ਪੱਕੀ ਹੱਡੀ ਹੈ, ਨਹੀਂ ਪਤਾ ਲੱਗਦਾ। ਗੱਲ ਸੁਣ ਮੇਰੀ, ਮੌਤ ਤਾਂ ਇੱਕ ਦਿਨ ਆਉਣੀ ਹੈ, ਹਰੇਕ ਨੂੰ ਆਉਣੀ ਹੈ।
ਹਾਂ।
ਤੇ ਫਿਰ ਮੱਚਦਾ ਕਿਉਂ ਹੈ?
ਤੇ ਫਿਰ ਤੈਨੂੰ ਕਿਉਂ ਨਹੀਂ ਆਈ ਜਾਂਦੀ?
ਆਈ ਜਾਂਦੀ। ਅਜੇ ਵਿਆਹ ਕਰਾਉਣਾ?
ਕਰਾਉਣਾ ਵਿਆਹ।
ਨਹੀਂ ਹੁੰਦਾ ਨਹੀਂ ਮੈਨੂੰ।
ਮੈਨੂੰ ਤਾਂ ਲੱਗਦਾ ਨਹੀਂ।
ਇੱਕ ਗੱਲ ਸੁਣ ਮੇਰੀ ਯਾਰ, ਤੂੰ ਬਦਲ ਨਹੀਂ ਗਿਆ?
ਬਦਲਿਆ ਬਦਲਿਆ ਕਿਵੇਂ? ਤੈਨੂੰ ਦੇਖ ਕੇ ਬਦਲਿਆ। ਥਾਪੇ ਵਰਗਾ ਹੱਥ ਕੱਢ ਲੈਣਾ, ਲਾ ਲਾ ਸ਼ਰਤ, ਹਰੇਕ ਗੱਲ ਤੇ ਲਾ ਲਾ।
ਮੇਰਾ ਐਡਾ ਤਕੜਾ ਆੜੀ ਸੀ। ਹਰੇਕ ਗੱਲ ਮੇਰੇ ਨਾਲ ਸਾਂਝੀ ਕਰਦਾ ਸੀ। ਤੇ ਜਦੋਂ ਹੁਣ ਰਿਸ਼ਤਾ ਤੈਨੂੰ ਹੋ ਗਿਆ, ਤੇ ਜਦੋਂ ਮੇਰੀ ਵਾਰੀ ਹੋਈ, ਤੂੰ ਕਹਿਣਾ ਹੁੰਦਾ ਹੀ ਨਹੀਂ। ਹੋਊਗਾ, ਹੋਊਗਾ।
ਇਹ ਸ਼ਰਤ ਨਾ ਲਾਈਂ, ਸ਼ਰਤ ਨਾ ਕੱਢੀਂ ਹੁਣ।
ਤੇ ਮੈਂ ਤਾਂ ਗੱਲ ਨਹੀਂ ਹੁੰਦੀ ਐਵੇਂ।
ਮੈਂ ਤੋੜ ਦੂੰਗਾ, ਮੈਂ ਤੈਨੂੰ ਦੱਸਾਂ। ਇੱਥੇ ਰੱਖ ਆਪਦਾ ਹੱਥ ਜਾ। ਬੇਵਕੂਫ ਜਿਹਾ ਨਾ ਹੋਵੇ ਤਾਂ। ਮੈਨੂੰ ਤਾਂ ਜਮਾਂ ਵਿਹਲ ਨਹੀਂ ਗੀ, ਮੈਂ ਤਾਂ ਬਹਿ ਗਿਆ ਤੇਰੇ ਕੋਲ, ਹੁਣ ਤੇਰੇ ਕਰਕੇ ਬਹਿ ਗਿਆ ਮੈਂ 10 ਮਿੰਟ।
ਬਾਈ ਮੈਂ ਵੀ ਕੰਮਾਂ ਕਾਰਾਂ 'ਚ ਬਹੁਤ ਐ, ਐਡੀ ਗੱਲ ਨਹੀਂ ਗੀ। ਹਾਂ, ਤੇ ਮੇਰੀ ਗੱਲ ਸੁਣ। ਬਰਾਤ ਬਰੂਤ ਫਿਰ ਕਿੱਦੇ ਜਾਣੀ, ਕਿਹੜੇ ਜੱਜ ਥਾਂ ਤਾਂ ਦੱਸ ਦੇ ਕਿੱਥੇ ਹੈ?
ਠੂਠਿਆਂ ਵਾਲੀ ਜਾਣਾ ਹੈ। ਠੂਠੇ ਵਰਗਾ ਮੂੰਹ ਕਰਕੇ ਪੁੱਛੀ ਜਾਂਦਾ। ਮੂੰਹ ਵੀ ਉਹੋ ਜਿਹਾ ਕਰ ਲਿਆ।
ਵਿਚੋਲਾ ਵਿਚਾਲਾ।
ਤੈਨੂੰ ਦੱਸਿਆ ਯਾਰ ਸਾਰਾ ਕੁਝ, ਮੈਂ ਵਾਰੀ ਵਾਰੀ ਨਹੀਂ ਬੋਲਦਾ, ਇੱਕ ਵਾਰੀ ਬੋਲ ਗਿਆ ਮੈਂ। ਤੇਰੇ ਵਰਗੇ ਦਾ ਕੀ ਪਤਾ ਜਾ ਕੇ ਉਹ ਲੱਗ ਜੇ ਲੂਤੀਆਂ ਲਾਉਣ।
ਭਾਨੀ ਬਚੂਗੀ, ਬਚ ਜਾਂਦੀ ਹੁੰਦੀ ਹੈ। ਚੱਲ ਛੱਡ, ਗੱਲ ਸੁਣ, ਗੁੱਸਾ ਨਾ ਕਰਿਆ ਕਰ ਯਾਰ, ਤੂੰ ਹੀ ਆੜੀ ਨਹੀਂ ਗਾ।
ਕੀ ਆੜੀ ਯਾਰ, ਤੂੰ ਤਾਂ ਊਂ ਹੀ, ਮੈਂ ਬਹੁਤ ਦੁਖੀ ਹੋਇਆ ਇਸ ਗੱਲੋਂ।
ਹੋਇਆ ਦੁਖੀ।
ਮੱਚਿਆ ਜਿਹਾ ਮੂੰਹ ਕਰਕੇ ਤੇ ਬੈਠਾ ਤੂੰ।
ਸੋਮਵਾਰ ਦਾ ਮੀਂਹ ਦੱਸਿਆ।
ਭਾਵੇਂ ਐਡੇ ਐਡੇ ਗੜੇ ਦੱਸੇ ਹੋਣ, ਬਰਾਤ ਤਾਂ ਚੜ੍ਹੂਗੀ ਯਾਰ ਦੀ, ਗੱਲ ਮੁੱਕੀ।
ਚੜ੍ਹੂਗੀ ਬਰਾਤ।
ਹਾਂ।
20 ਥਾਈਂ ਐਕਸੀਡੈਂਟ ਹੋਇਆ। ਮੈਥੋਂ ਫਿਰ ਨਹੀਂ ਦੱਸੀਦਾ ਐਵੇਂ ਹੁਣ।
ਚੰਗਾ ਨਹੀਂ ਬੋਲੀਦਾ। ਚੰਗਾ ਨਹੀਂ ਬੋਲੀਦਾ।
ਗੱਲ ਸੁਣ, ਹੁਣ ਨਹੀਂ ਆਂਹਦਾ, ਹੁਣ ਨਹੀਂ ਆਂਹਦਾ। ਹੁਣ ਮੈਂ ਆਂਹਦਾ ਨਹੀਂ। ਹੁਣ ਨਹੀਂ ਕਹਿੰਦਾ।
ਕੀ ਗਰੰਟੀ ਨਹੀਂ ਆਂਹਦਾ ਤੂੰ?
ਲਾ ਲੈ ਸ਼ਰਤ। ਹੁਣ ਨਹੀਂ ਆਉਂਦਾ, ਤੇਰੇ ਕੋਲੇ ਆਉਂਦਾ ਹੀ ਨਹੀਂ। ਲਾ ਲਾ ਸ਼ਰਤ।